ਇਹ ਬਾਈ ਕਹਿੰਦਾ ਡਾਇਮੰਡ ਦੀ ਆ, ਰਿਜ਼ਲਟ ਦੇਖੀ ਜਾਂਦੇ, ਕਿਉਂਕਿ ਕਿਸੇ ਸੱਜਣ ਨੇ ਲਾਉਣਾ ਹੁੰਦਾ ਨਾ ਸੀਮਨ, ਉਹਨੂੰ ਥੋੜਾ ਬਾਈ ਸੌਖਾ ਹੋ ਜਾਂਦਾ ਹਨਾ। ਤੇ ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਘਰੇਲੂ ਸੱਜਣ ਕੋਲੋਂ ਇੱਕ ਮੱਝ ਦਿਖਾਉਣ ਲੱਗੇ ਆ। ਸੂਣ ਦੀ ਬਿਲਕੁਲ ਤਿਆਰੀ 'ਚ ਆ, ਇੱਕ ਦੋ ਦਿਨ ਕੱਢਦੀ ਆ। ਤੇ ਬਾਕੀ ਇਹਦੀ ਡਿਟੇਲ ਆ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਚੰਗੇ ਰਿਕਾਰਡ ਵਾਲੀ ਆ, ਇੱਕੀ ਕਿਲੋ ਦਾ ਬਾਈ ਕਹਿੰਦਾ ਮਿਲਕ ਰਿਕਾਰਡ ਆ। ਤੇ ਬਾਕੀ ਰੇਟ ਦੀ ਗੱਲਬਾਤ, ਗੱਬਣ ਕਿਹੜੇ ਸੀਮਨ ਤੋਂ ਆ, ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਹੋਰ ਕੀ ਹਾਲ ਆ ਜੀ?
ਵਧੀਆ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ। ਹਾਂਜੀ, ਨਾਮ ਤੇ ਨੰਬਰ ਬੋਲ ਦਿਓ ਜੀ।
ਆਪਣਾ ਨਾਮ ਬਾਈ ਜੀ ਗੁਰਦੀਪ ਸਿੰਘ, ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਵੀਹ ਪੰਜ ਸੌ ਛਪੰਜਾ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ, ਪਿੰਡ ਨੀਲੋਵਾਲ ਬਾਈ ਆ, ਪਿੰਡ ਬਾਈ ਦਾ ਸੁਨਾਮ ਦੇ ਜੇ ਗੱਲ ਕਰ ਲਈਏ ਸੱਜਣੋ, ਸੁਨਾਮ ਦੇ ਬਿਲਕੁਲ ਨੇੜਾ, ਚਾਰ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ। ਤੇ ਸੂਆ ਬਾਈ ਕਿਹੜਾ ਦਾ ਮੱਝ ਦਾ?
ਇਹਦਾ ਬਾਈ ਜੀ ਪੰਜਵਾਂ ਸੂਆ ਸੂਣਾ ਹੁਣ ਇਹਨੇ।
ਪੰਜਵਾਂ ਆ।
ਹਾਂਜੀ,
ਤੋਰ ਖੋਲ ਕੇ ਫਿਰ ਸੂਆ ਬਾਈ ਕਹਿੰਦਾ ਸੂਣਾ ਪੰਜਵਾਂ, ਤੇ ਇੱਧਰਲੇ ਬੰਨੇ ਮਾਰਦੀ ਕਰੀ ਆਰਡਰ ਕੁਆਲਿਟੀ ਤੇ ਕੈਮਰਾ। ਤੇ ਪਹਿਲਾ ਹੀ ਬੰਦਾ ਮੇਰਾ ਖਿਆਲ ਆ ਜਦੋਂ ਦੇ ਵੀਡੀਓ ਬਣਾਉਣ ਲੱਗਿਆ ਜਿਹਨੇ ਐਂ ਕਿਹਾ ਵੀ ਸਾਡੀ ਮੱਝ ਦਾ ਸੂਆ ਪੰਜਵਾਂ, ਕਿਉਂਕਿ ਜ਼ਿਆਦਾਤਰ ਮੱਝਾਂ ਦੂਜੇ ਤੀਜੇ ਦੂਜੇ ਤੀਜੇ ਸੂਈ ਰਹਿੰਦੀਆਂ। ਪਰ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਆ, ਥਣ ਲੇਵਾ ਤੇ ਬਾਡੀ ਦੇਖ ਕੇ ਤੁਹਾਨੂੰ ਲੱਗੂਗੀ ਨਹੀਂ ਮੱਝ ਵੀ ਬਾਕੀ ਮੱਝ ਯਾਰ ਪੰਜਵੇਂ ਸੂਏ ਸੂਣ ਵਾਲੀ ਆ। ਇਦਾਂ ਲੱਗੂ ਮੱਝ ਜਿਵੇਂ ਕੋਈ ਤੀਜੇ ਕੁ ਸੂਏ ਮੱਝ ਹੁੰਦੀ ਆ। ਸਿੰਗ ਥੋੜਾ ਜ਼ਰੂਰ ਖੁੱਲਾ, ਪਰ ਉਦਾਂ ਬਾਈ ਕਹਿੰਦਾ ਸੁਭਾਅ ਦੀ ਇੰਨੀ ਕੁ ਠੰਡੀ ਆ ਵੀ ਚਾਹੇ ਇਹਨੂੰ ਆਪਾਂ ਖੁੱਲੀ ਛੱਡ ਦਈਏ, ਕਿਉਂਕਿ ਥੋੜਾ ਜਿਹਾ ਸਾਡੇ ਸਮਾਨ ਕਰਕੇ ਪਸ਼ੂ ਘਬਰਾ ਜਾਂਦਾ। ਇਹ ਇੱਥੇ ਰੋਕ ਲਈ ਬਾਈ ਮਾੜੀ ਜੀ, ਰੋਕ ਲੈ ਰੋਕ ਲੈ, ਇੱਥੋਂ ਦਿਖਾ ਦੀ ਗਰੀ ਥਣ ਲੇਵੇ ਤੇ ਮਾਰਦੀ ਕੈਮਰਾ, ਘੁਮਾ ਦੇ ਘੁਮਾ ਦੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਐਂ ਘੁਮਾ ਦੇ। ਕਿੰਨੇ ਕੁ ਦਿਨ ਕੱਢੂਗੀ ਬਾਈ?
ਕੱਢ ਜੂਗੀ ਬਾਈ ਹਜੇ ਪੰਜ ਛੇ ਦਿਨ।
ਪੰਜ ਛੇ ਦਿਨ।
ਹਾਂ,
ਕਿੰਨਾ ਦੁੱਧ ਪਾਇਆ ਜਮਾ ਜੈਨੂਅਨ ਪਿਛਲੇ ਸੂਏ?
ਦੁੱਧ ਆਪਾਂ ਨੇ ਬਾਈ ਜੀ ਇੱਕੀ ਕਿਲੋ ਤੱਕ ਗਈ ਆ ਇਹ।
ਇੱਕੀ ਕਿਲੋ।
ਹਾਂ
ਹਾਂ, ਇੱਕੀ ਭਰਾ ਕਹਿਣਗੇ, ਮੈਂ ਕਿਹਾ ਵੀ ਖਾਸਾ ਹੋ ਜਾਂਦਾ ਇੱਕੀ ਕਿਲੋ, ਤਸੱਲੀ ਹੋ ਜੂ ਹਰੇਕ ਪੱਖ ਤੋਂ।
ਹਾਂਜੀ ਬਾਈ ਜੀ।
ਆਪਾਂ ਕਿਤੇ ਰਿਕਾਰਡ ਕਰਾਇਆ ਤੀ ਜਾਂ ਘਰੀ ਚੋਂਦੇ ਰਿਹਾ ਬਾਈ?
ਨਹੀਂ, ਘਰੀ ਰਿਕਾਰਡ ਕਰਾਉਣਾ ਸੀ ਬਸ ਕੁਛ ਰੁਝੇਵਿਆਂ ਕਰਕੇ।
ਤੋਰ ਦੇ ਤੋਰ ਦੇ ਬਾਈ, ਐਨੂੰ ਲੰਬੀ ਤੋਰ ਦੇ, ਕੋਈ ਗੱਲ ਨਹੀਂ। ਆ ਰਿਕਾਰਡ ਬਾਈ ਕਹਿੰਦਾ ਕਰਾਉਣਾ ਸੀ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਬਹੁਤ ਵਧੀਆ ਜੀ।
ਪੋਲੀ ਆ ਜਮਾ, ਛੱਡ ਲਾ ਛਿੱਟਾ ਟਾਇਟ ਫੈਟ।
ਹਾਂ ਬਿਲਕੁਲ। ਨਹੀਂ ਬਾਈ,
ਇਹਦੇ ਦੁੱਧ ਕਿੰਨਾ ਕੁ ਲੰਬਾ ਟਾਈਮ ਦਿੰਦੀ ਆ ਗੱਭਣ ਹੋਣ ਤੋਂ ਬਾਅਦ?
ਦੁੱਧ ਬਾਈ ਜੀ ਆਪਣੇ ਕੋਲੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ।
ਤੇ ਗੱਭਣ ਕਿਹੜੇ ਸੀਮਨ ਤੋਂ ਬਾਈ ਇਸ ਵਾਰੀ?
ਗੱਬਣ ਬਾਈ ਹੁਣ ਇਹ ਦਿਲਬਾਗ ਤੋਂ ਹੈ, ਮਨਜੀਤ ਮਲਕ ਵਾਲੇ ਤੋਂ,
ਦਿਲਬਾਗ ਮਨਜੀਤ ਮਲਕ ਲਵਿਆ, ਚੰਗੇ ਰਿਕਾਰਡ ਵਾਲਾ ਝੋਟਾ ਆ, ਨਾਮੀ ਝੋਟਾ ਸੱਜਣੋਂ ਦਿਲਬਾਗ, ਕਿਉਂਕਿ ਜਿਹੜੇ ਭਰਾ ਥੋੜੀ ਬਹੁਤੀ ਜਾਣਕਾਰੀ ਨਾ ਮੱਝਾਂ ਬਾਰੇ ਰੱਖਦੇ ਆ, ਉਹਨਾਂ ਨੂੰ ਪਤਾ ਵੀ ਆ ਦਿਲਬਾਗ ਝੋਟਾ ਜਿਹੜਾ ਕਾਫੀ ਚੰਗੇ ਰਿਕਾਰਡ ਵਾਲਾ।
ਚੰਗੇ ਰਿਕਾਰਡ ਦਾ।
ਇੱਥੇ ਰੋਕ ਲਈ ਬਾਈ, ਥੋੜਾ ਗਾਂਹ ਕਰਾ ਦੇ, ਇੱਕ ਪੈਰ ਇੱਕ ਪੈਰ ਗਾਂਹ ਨੂੰ ਕਰਾ ਦੋ। ਤੇ ਦਿਨ ਬਾਈ ਕਹਿੰਦਾ ਪੰਜ ਤੋਂ ਛੇ ਕੱਢ ਦੂ। ਤੇ ਥਣ ਲੇਵੇ ਤੋਂ ਇਦਾਂ ਲੱਗੂ ਤੁਹਾਨੂੰ ਜਿਵੇਂ ਵੀ ਦੂਜੇ ਕਸੂਏ ਝੋਟੀ ਹੁੰਦੀ ਆ, ਜਿੱਦਾਂ ਦਾ ਇਹਨੂੰ ਥਣ ਲੇਵਾ ਲੱਗਿਆ। ਤੇ ਬਾਕੀ ਬਰੀਕ ਬਰੂਕ ਫੁੱਲ ਆ ਗਈ ਤੇ ਸੁਭਾਅ ਠੰਡਾ ਆ ਗਿਆ, ਜਮੀ ਗਾਂ ਵਾਲਾ ਸਿਸਟਮ ਹੀ ਆ, ਗਰਮ ਨਹੀਂ ਹੈਗਾ ਸੁਭਾਅ। ਲੈ ਚੱਲ ਬਈ ਇਹਨੂੰ। ਤੇ ਦੁੱਧ ਬਾਈ ਕਹਿੰਦਾ ਇੱਕੀ ਕਿਲੋ ਆਪਣੇ ਕੋਲ ਦੰਦੀ ਰਹੀ ਆ, ਰਿਕਾਰਡ ਕਰਾਉਣਾ ਦੀ ਕਿਸੇ ਕਾਰਨਾਂ ਕਰਕੇ ਰਹਿ ਗਿਆ ਸਿਸਟਮ। ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਨਾਮ ਵੀਡੀਓ 'ਚ ਆਪਾਂ ਲੈਣਾ ਨਹੀਂ, ਪਰ ਕਿਸੇ ਨਾਮੀ ਸੱਜਣ ਕੋਲੋਂ ਇਹ ਝੋਟੀ ਬਾਈ ਹੋਰੀ ਲੈ ਕੇ ਆਏ ਤੇ ਤਕਰੀਬਨ ਕੈ ਸੂਏ ਪੀ ਲਿਆ ਬਾਈ ਦੁੱਧ ਆਪਾਂ ਇਹਦਾ?
ਆਪਾਂ ਨੇ ਬਾਈ ਜੀ ਦੋ ਦੋ ਸੂਏ ਦੁੱਧ ਪੀ ਲਿਆ ਇਹਦਾ।
ਦੋ ਸੂਏ।
ਹਾਂਜੀ ਹਾਂ ਵਧੀਆ ਜੀ ਐਨ।
ਤੇ ਵਧੀਆ ਠੰਡੀ ਸੀਲ, ਲੰਬਾ ਟਾਈਮ ਚੱਲਦੀ ਹੈ। ਤੇ ਗੱਭਣ ਆ ਗਈ ਦਿਲਬਾਗ ਤੋਂ।
ਹਾਂਜੀ,
ਪੈਸੇ ਕਿੰਨੇ ਦੇ ਲਾਂਗੇ ਅੱਜ ਇਹਦੇ?
ਪੈਸੇ ਬਾਈ ਜੀ ਆਪਾਂ ਨੇ ਇਹਦੇ ਆਪਾਂ ਦੇਖੋ ਦੇਣ ਲੈਣ ਵਾਲੀ ਗੱਲ ਕਰਨੀ ਹੈ।
ਫਿਕਸ ਜਾ ਜਿੰਨੇ ਕੁ ਰੁਪਈਏ ਮੈਂ ਕਹਿ ਲਾਂ ਵੀ ਆਪਾਂ ਨੇ ਜੇਬ 'ਚ ਪਾਉਣੇ ਨੇ।
ਹਾਂਜੀ ਹਾਂਜੀ ਹਾਂਜੀ।
ਇੱਕ ਤਾਂ ਮੰਗ ਹੁੰਦੀ ਆ, ਆਪਾਂ ਮੰਗ ਵਾਲਾ ਸੀਨ ਨਹੀਂ ਕਰਨਾ, ਆਪਾਂ ਫਿਕਸ ਰੇਟ ਕਰਨਾ ਜਮਾ
ਨਹੀਂ, ਆਪਾਂ ਮੰਗ ਵਾਲਾ, ਹਾਂਜੀ, ਫਿਕਸ ਆਪਾਂ ਬਾਈ ਇੱਕ ਪੈਂਹਠ ਤੱਕ ਦੇ ਦਾਂਗੇ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ।
ਤੇ ਪੀਕ ਲੇਵਲ ਬਾਈ ਕਿੰਨੇ ਕੁ ਦਿਨਾਂ ਤੇ ਜਾ ਕੇ ਫੜ ਲੈਂਦੀ ਆ ਇਹ ਜੇ ਕਹਿ ਲਈਏ?
ਪੀਕ ਲੈਵਲ ਬਾਈ ਜੀ ਆਪਾਂ ਮਹੀਨੇ ਤੱਕ ਕਹਿ ਸਕਦੇ ਹਾਂ, ਕਿਉਂਕਿ ਦਸ ਪੰਦਰਾਂ ਦਿਨਾਂ ਤੱਕ ਤਾਂ ਪਸ਼ੂ ਮੈਲਾ ਹੀ ਝਾੜ ਦੇਣਾ।
ਪੰਦਰਾਂ ਦਿਨ ਤੱਕ।
ਹਾਂਜੀ ਹਾਂ
ਉਦੋਂ ਬਾਅਦ ਸੈੱਟ ਬੈਟ ਹੋ ਕੇ ਤਕਰੀਬਨ ਜਿਹੜੀਆਂ ਆਪਾਂ ਕਹਿ ਲਈਏ ਵੀ ਲੈਬ ਵੀ ਮੱਝਾਂ ਚਬਾਈਆਂ ਜਾਂਦੀਆਂ, ਤਕਰੀਬਨ ਉਹ ਚਾਲੀ ਪੰਤਾਲੀ ਦਿਨ ਦੀ ਸੂਈ ਹੋਈ ਲੈਬ ਚਬਾਈ ਜਾਂਦੀ ਆ ਹਨਾ।
ਹਾਂਜੀ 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 ਹਾਂਜੀ।
ਉੱਥੇ ਜੇ ਜਾ ਕੇ ਬਾਈ ਕਹਿੰਦਾ ਦੁੱਧ ਇਹ ਇੱਕੀ ਲੀਟਰ ਤੇ ਪਹੁੰਚ ਜਾਂਦੀ ਆ, ਜਿੰਨੀ ਕੁ ਇਹਦੀ ਕੰਪੈਸਿਟੀ ਹੈਗੀ ਆ। ਤੇ ਸੇਵਾ ਫਿਰ ਕਿੰਨਾ ਕੁ ਦਾਣਾ ਦੱਪਾ ਪਾ ਦੇਣਾ ਇਹਨੂੰ ਇੱਕੀ ਕਿਲੋ ਦਿੰਦੀ ਆ ਜਾਂ?
ਦਾਣਾ ਦੱਪਾ ਬਾਈ ਜੀ ਆਪਾਂ ਕਰੀਬ ਮੰਨ ਕੇ ਚੱਲੋ ਵੀ ਅੱਠ ਨੌ ਕਿਲੋ ਫੀਡ ਤੱਕ ਡੇਲੀ ਦਾ।
ਠੀਕ ਹੈ ਗੱਲ, ਠੀਕ ਹੈ ਜੀ। ਨਹੀਂ, ਜਦੋਂ ਪੀਕ ਲੈਵਲ ਫੜਦੀ ਆ ਇੱਕੀ ਲੀਟਰ ਵਾਲੀ ਕਿੰਨਾ ਕੁ ਖਾ ਜਾਂਦੀ ਜਦੋਂ ਇੱਕੀ ਦੀ ਗੱਲ ਹੈ?
ਪੀਕ ਲੈਵਲ ਤੇ ਤੁਸੀਂ ਐ ਮੰਨ ਕੇ ਚੱਲੋ ਵੀ ਗਿਆਰਾਂ ਬਾਰਾਂ ਕਿਲੋ ਤੱਕ।
ਗਿਆਰਾਂ ਕਿਲੋ ਤੱਕ ਨਾ। ਕਈ ਭਰਾ ਕਹਿੰਦੇ ਨੇ ਪਤਾ ਨਹੀਂ ਛੇ ਸੱਤ ਕਿਲੋ ਨਾਲ ਤਾਂ ਨਹੀਂ ਇੱਕੀ ਦਿੰਦੀ ਕੋਈ।
ਹਾਂਜੀ। ਨਹੀਂ ਬਾਈ ਨਾ।
ਠੀਕ ਹੈ ਗੱਲ ਆ, ਛੇ ਸੱਤ ਕਿਲੋ ਨਾਲ ਨਹੀਂ ਬਾਈ ਕਹਿੰਦਾ ਇੱਕੀ ਲੀਟਰ ਕੋਈ ਵੀ ਮੱਝ ਦਿੰਦੀ। ਇਹ ਮੱਝ ਤਾਂ ਬਾਈ ਕੋਲ ਹੈਗੀ ਆ ਸੱਜਣੋਂ ਬਕਾਊ ਫੋਰ ਸੇਲ ਆ। ਤੇ ਇੱਕ ਗਰੀ ਊਂ ਮਾਰਦੀ ਕੈਮਰਾ, ਇੱਕ ਦੋ ਜਾਨਵਰ ਬਾਈ ਨੂੰ ਸ਼ੌਂਕੀਆ ਦਿਖਾ ਦੂੰਗਾ ਤੁਹਾਨੂੰ, ਇਹ ਬਕਾਊ ਨਹੀਂ ਹੈਗੇ, ਇਹ ਉੱਦਾਂ ਰੱਖੇ ਵੇ ਆ ਬਾਈ ਨੇ ਸ਼ੌਂਕ ਨੂੰ। ਗੱਲ ਕਰ ਲਈਏ ਜਿਵੇਂ ਆ ਬੂਰੀ ਨੀਲੀ ਦਾ ਵੀ ਆ। ਇਹ ਬਾਈ ਆਪਾਂ ਮੱਝ ਝੋਟੀ ਲਿਆਏ ਸੀਗੇ ਕੱਟੀ?
ਇਹ ਬਾਈ ਆਪਾਂ ਕੱਟੀ ਲੈ ਕੇ ਤੇ ਬਾਈ ਗੁਰਮੇਲ ਔਲਖਾ ਬਜੀਦਪੁਰ ਤੋਂ, ਫਿਰੋਜ਼ਪੁਰ ਤੋਂ, ਸੋਨਾ ਬਸਤੀ ਵਾਲਿਆਂ ਦੇ ਕੋਲੋਂ, ਤੇ ਉੱਥੋਂ ਆਪਾਂ ਨੇ ਇਹ ਬਾਈ ਦਿਨਾਂ ਲਈ ਲਿਆਂਦੀ ਤੀ ਚੰਗੀ ਕੀਮਤ ਤੇ।
ਠੀਕ ਆ ਜੀ, ਠੀਕ ਆ ਗੱਲ, ਠੀਕ ਆ। ਕਿੰਨਾ ਕੁ ਦੁੱਧ ਪਾਤਾ ਇਹਨੇ ਪਹਿਲਾਂ ਨੇ ਫਿਰ?
ਤੇ ਇਹਨੇ ਪਹਿਲੇ ਸੂਏ ਬਾਈ ਜੀ ਆਪਣੇ ਕੋਲੇ ਸਾਢੇ ਚੌਦਾਂ ਕਿਲੋ ਦੁੱਧ ਪਾਇਆ ਸੀਗਾ।
ਇਸ ਵਾਰੀ ਦੂਜਾ ਸੂਆ ਦਾ?
ਇਸ ਵਾਰੀ ਇਹ ਦੂਜੇ ਸੂਏ ਸੂਈ ਹੋਈ ਹੈ।
ਠੀਕ ਹੈ ਗੱਲ,
ਪਹਿਲੇ ਸੂਏ ਦਾ ਇਹਦਾ ਉਹ ਕੱਟਾ ਖੜਾ ਤਰਨਾਟ ਦਾ, ਉਹ ਵੀ ਆਪਾਂ ਨੇ ਦੋ ਮੇਲਿਆਂ ਤੇ ਪਾਇਆ ਸੀ।
ਠੀਕ ਹੈ ਗੱਲ,
ਦੋਨੇ ਮੇਲਿਆਂ ਤੋਂ ਇੱਕ ਤੋਂ ਬੀ ਐਫ ਏ ਤੋਂ ਪੰਜਵੇਂ ਤੇ ਆਇਆ ਸੀਗਾ ਤੇ ਇੱਥੋਂ ਮੋਗੇ ਤੋਂ ਚੜਿੱਕ ਤੋਂ ਤੀਜੇ ਤੇ ਆਇਆ ਸੀਗਾ।
ਠੀਕ ਹੈ ਜੀ, ਠੀਕ ਹੈ ਗੱਲ।
ਹੁਣ ਪਿੱਛੇ ਇਹਦੇ ਦੂਜੇ ਸੂਏ ਆ ਕੱਟੀ ਹੈ, ਇਹ ਡਾਇਮੰਡ ਬੁੱਲ ਹਰੀਕੇ ਵਾਲੇ ਦੀ ਹੈ।
ਇਹ ਡਾਇਮੰਡ ਦੀ ਆ। ਅੱਜ ਗੱਲਬਾਤ ਕਰ ਲਈਏ ਵੀ ਬਾਈ ਦਾ ਜਿਹੜਾ ਰੁਝਾਨ ਆ ਸੱਜਣੋਂ, ਰੁਝਾਨ ਹੈਗਾ ਨਸਲ ਤੇ ਕੰਮ ਕਰਨ ਵਾਲਾ ਰੁਝਾਨ ਆ। ਜਿਵੇਂ ਆ ਕੱਟੀ ਨਾ, ਇਹ ਬਾਈ ਕਹਿੰਦਾ ਡਾਇਮੰਡ ਦੀ ਆ, ਰਿਜ਼ਲਟ ਦੇਖੀ ਜਾਂਦੇ, ਕਿਉਂਕਿ ਕਿਸੇ ਸੱਜਣ ਨੇ ਲਾਉਣਾ ਹੁੰਦਾ ਨਾ ਸੀਮਨ, ਉਹਨੂੰ ਥੋੜਾ ਬਾਈ ਸੌਖਾ ਹੋ ਜਾਂਦਾ ਹਨਾ। ਤੇ ਇਹਨੇ ਡਾਇਮੰਡ ਦੇ ਮੰਨ ਲਓ ਵੀ ਡਾਇਮੰਡ ਆ ਗਿਆ ਬਲੈਕ ਕਲਰ 'ਚ, ਪਰ ਬੱਚੇ ਦੀ ਮਾਰਕਿੰਗ ਮੂਰਕਿੰਗ ਬਾਹਲੀ ਸੋਹਣੀ ਆ ਤੇ ਬੂਰੇ ਕਲਰ 'ਚ ਹੀ ਆ ਗਿਆ ਨਾ ਇਹ।
ਹਾਂਜੀ। ਬਾਕੀ ਇਹਦੀ ਝੋਟੀ ਦੀ ਇੱਕ ਖਾਸੀਅਤ ਹੋਰ ਹੈ, ਐਤਕੀ ਇਹ ਨਾ ਸੂਣ ਤੋਂ ਬਾਅਦ ਬਾਰਾਂ ਕਿਲੋ ਤੋਂ ਸਟਾਰਟ ਹੋਈ ਸੀ।
ਹਾਂਜੀ, ਠੀਕ ਹੈ ਜੀ,
ਐਤਕੀ ਇਹਦੇ ਥਣ 'ਚ ਇਨਫੈਕਸ਼ਨ ਹੋਣ ਕਰਕੇ ਦੁਬਾਰੇ ਡਾਊਨ ਚਲੀ ਗਈ, ਹੁਣ ਮਸਾਂ ਸੈੱਟ ਹੋਈ ਹੈਗੀ।
ਠੀਕ ਹੈ ਗੱਲ, ਠੀਕ ਹੈ। ਜੇ ਸੱਜਣੋਂ ਸੈੱਟ ਬੈਟ ਹੋ ਗਈ ਤਾਂ ਆਪਾਂ ਬਾਈ ਦੀ ਚਬਾ ਕੇ ਵੀ ਦਿਖਾਵਾਂਗੇ ਜੀ ਵੀ ਕਲੀਅਰ ਦੁੱਧ ਕਿੱਥੇ ਜੇ ਜਾਂਦੀ ਹੈ, ਕਿਉਂਕਿ ਬੂਰੀਆਂ ਨੀਲੀ ਰਾਵੀਆਂ ਕਾਫੀ ਘੱਟ ਮਿਲਦੀਆਂ।
ਚਲੋ ਹਾਂਜੀ ਹਾਂਜੀ। ਬਾਕੀ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਦੁੱਧੋਂ ਆਪ ਛੱਡਣੀ ਪੈਂਦੀ ਹੈ ਆਪ ਤੋਂ।
ਠੀਕ ਹੈ ਗੱਲ, ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂ, ਲੰਬਾ ਟਾਈਮ ਦਈ ਹੀ ਜਾਂਦੀ ਹੈ ਦੁੱਧ ਇਹ।
ਠੀਕ ਹੈ ਗੱਲ। ਤੇ ਬਾਕੀ ਹੋਰ ਵੀ ਜਾਨਵਰ ਬਾਈ ਕੋਲ ਕਈ ਰੱਖੇ ਨੇ, ਪਰ ਫੋਰ ਸੇਲ ਇੱਕ ਵਾਰੀ ਮਾਰਦੀ ਕਰੀ ਕੈਮਰਾ, ਫੋਰ ਸੇਲ ਆਹੀ ਝੋਟੀ ਆ ਕੱਲੀ, ਆਹੀ ਮੱਝ ਆ। ਬੂਰਾ ਕੋਈ ਵੀ ਪਸ਼ੂ ਬਾਈ ਕੋਲ ਵਿਕਾਊ ਨਹੀਂ, ਉਹਦੇ ਵਾਸਤੇ ਬਾਈ ਨੂੰ ਫੋਨ ਨਾ ਕਰਿਓ। ਸਿਰਫ ਤੇ ਸਿਰਫ ਆਹ ਮੱਝ ਬਾਈ ਕੋਲੇ ਫੋਰ ਸੇਲ ਆ, ਇਹਦੇ ਵਾਸਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।